ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਕੋਈ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਜੋ ਅਸੀਂ ਪਿਛਲੇ ਸਮੇਂ ਦੇ ਵਿੱਚ ਆਪਣੇ ਅੱਖੀਂ ਸਮਾਂ ਦੇਖਿਆ, ਜੋ ਪਿਛਲੇ ਜਿਹੜੇ ਬਜ਼ੁਰਗ ਹੁੰਦੇ ਸੀ ਜਾਂ ਜਿਹੜੇ ਪਿਛਲੇ ਨੌਜਵਾਨ ਹੁੰਦੇ ਸੀ, ਉਹਨਾਂ ਦੇ ਅੰਦਰ ਹੁਨਰ ਹੁੰਦਾ ਸੀ ਵੀ ਅਸੀਂ ਕੰਮ ਸਿੱਖਣਾ ਹੈ। ਉਦੋਂ ਮਤਲਬ ਵੀ ਹਲ ਦੇ ਬਲਦਾਂ ਨਾਲ ਵਾਹੁੰਦੇ ਹੁੰਦੇ ਸੀ ਤੇ ਹਰ ਕਿਸੇ ਨੌਜਵਾਨ ਨੂੰ ਹੁੰਦਾ ਸੀ ਵੀ ਹਲ ਸਿੱਖਣਾ ਜ਼ਰੂਰੀ ਹੈ, ਕਿੱਤਾ ਸਿੱਖਣਾ ਜ਼ਰੂਰੀ ਹੈ, ਕਿਉਂਕਿ ਕਿੱਤੇ ਦੇ ਨਾਲ ਧਰਤੀ ਦੇ ਵਿੱਚੋਂ ਪੈਦਾ ਕਰਦੇ ਸੀ ਤੇ ਮੁੜ ਕੇ ਉਹਦੇ ਨਾਲ ਮਤਲਬ ਵੀ ਆਪਣਾ ਜੂਨ ਗੁਜ਼ਾਰਾ ਕਰਦੇ ਸੀ, ਬਲਦਾਂ ਨਾਲ ਵਾਹੁੰਦੇ ਸੀ। ਤੇ ਜਾਣੀ ਕਿ ਹਰ ਇੱਕ ਨੌਜਵਾਨ ਦੀ ਇੱਛਾ ਹੁੰਦੀ ਸੀ ਵੀ ਮੈਂ ਘਰ ਦਾ ਕਿੱਤਾ ਸਿੱਖਣਾ ਹੈ। ਉਦੋਂ ਕਿੱਤੇ ਦੇ ਨਾਲ ਮਤਲਬ ਵੀ ਵਿਹਾਰ ਹੁੰਦਾ ਸੀ। ਤਾਂ ਉਹ ਸਮੇਂ ਜਿਹੜਾ ਸ਼ੌਂਕ ਹੁੰਦਾ ਸੀ, ਉਹ ਘਰ ਦੇ ਕਿੱਤੇ ਸਿੱਖਣ ਦਾ ਸ਼ੌਂਕ ਹੁੰਦਾ ਸੀ, ਚਾਹੇ ਉਹ ਮਾਤਾ ਭੈਣਾਂ ਦਾ ਹੁੰਦਾ ਸੀ, ਚਾਹੇ ਉਹ ਮਤਲਬ ਨੌਜਵਾਨਾਂ ਦਾ ਹੁੰਦਾ ਸੀ। ਬਜ਼ੁਰਗਾਂ ਦੇ ਨਾਲ ਜਾਂਦੇ ਸੀ ਤੇ ਹਲ ਵਗੈਰਾ ਸਿੱਖਦੇ ਸੀ, ਵਾਹੁਣੀ ਬੀਜਣੀ ਸਿੱਖਦੇ ਸੀ, ਘਰ ਦੇ ਕਿੱਤੇ ਨਾਲ ਜੁੜੇ ਰਹਿੰਦੇ ਸੀ। ਪਰ ਅੱਜ ਦੇ ਨੌਜਵਾਨਾਂ ਦੇ ਜਿਹੜੇ ਸ਼ੌਂਕ ਹੈ, ਉਲਟੇ ਹੋ ਗਏ। ਜਿਵੇਂ ਟਰੈਕਟਰ ਲੈ ਲੈਣਾ, ਉਹਦੇ ਤੇ ਵੱਡੇ ਡੈਕ ਲਾ ਲੈਣੇ, ਬੁਲਟ ਲੈ ਲੈਣਾ, ਮਤਲਬ ਵੀ ਲੀੜੇ ਕੱਪੜਿਆਂ ਦਾ ਸ਼ੌਂਕ, ਜਾਣੀ ਕਿ ਹੁਨਰ ਦਾ ਕੋਈ ਸ਼ੌਂਕ ਨਹੀਂ। ਆਪਣੇ ਸ਼ੌਂਕ ਉਹ ਆ ਜਿਹੜੇ ਆਪਣੇ ਆਪ ਨੂੰ ਬਰਬਾਦ ਕਰਨ ਵਾਲੇ ਸ਼ੌਂਕ। ਉਹਨਾਂ ਦੇ ਜਿਹੜੇ ਸ਼ੌਂਕ ਸੀ ਨੌਜਵਾਨਾਂ ਦੇ, ਆਪਣੇ ਆਪ ਨੂੰ ਪੈਰਾਂ ਤੇ ਮਜ਼ਬੂਤ ਕਰਨਾ, ਆਪਣੇ ਆਪ ਨੂੰ ਕੰਮ ਸਿੱਖਣਾ, ਸਰੀਰ ਨੂੰ ਮਜ਼ਬੂਤ ਰੱਖਣਾ, ਕਿਉਂਕਿ ਕੰਮ ਦੇ ਨਾਲ ਸਰੀਰ ਮਜ਼ਬੂਤ ਹੁੰਦਾ ਹੈ। ਤਾਂ ਅੱਜ ਦੀ ਜਿਹੜੀ ਜਵਾਨੀ ਹੈ, ਅੱਜ ਦੀ ਜਵਾਨੀ ਦੇ ਸ਼ੌਂਕ ਹੈ ਵੀ ਵੱਡੇ ਬੁਲਟ ਮੋਟਰਸਾਈਕਲ ਲੈਣੇ, ਉਹਨਾਂ ਦੇ ਪੜਾਕੇ ਪਾਉਣੇ। ਮਤਲਬ ਕਿ ਅੱਜ ਦੇ ਸ਼ੌਂਕ ਆ ਜਿਹੜੇ ਇਨਸਾਨ ਦੇ ਬਰਬਾਦੀ ਵਾਲੇ ਸ਼ੌਂਕ ਹੈ। ਯਾਨੀ ਕਿ ਆਪਣੇ ਆਪ ਨੂੰ ਕੋਈ ਐਸਾ ਸ਼ੌਂਕ ਨਹੀਂ ਵੀ ਮੈਂ ਉਹ ਕੰਮ ਕਰਨਾ ਜਿਹਦੇ ਨਾਲ ਮੈਂ ਆਪਣੇ ਆਪ ਨੂੰ ਹੁਨਰ ਪੈਦਾ ਕਰਾਂ, ਵਾਹੁਣੀ ਬੀਜਣੀ ਸਿੱਖਾਂ, ਜਿਹੜੇ ਵੀ ਇਨਸਾਨ ਦੇ ਕਿੱਤਾ ਹੁੰਦਾ ਉਸ ਕਿੱਤੇ ਨੂੰ ਮੈਂ ਅਪਣਾਵਾਂ। ਜਾਣੀ ਕਿ ਉਦੋਂ ਜਿਹੜੇ ਪੜ੍ਹੇ ਲਿਖੇ ਹੁੰਦੇ ਸੀ, ਉਹ ਵੀ ਮਤਲਬ ਵੀ ਕਿੱਤਾ ਸਿੱਖਦੇ ਸੀ। ਚਲੋ ਇੰਨੇ ਪੜ੍ਹੇ ਲਿਖੇ ਨਹੀਂ ਸੀ, ਪਰ ਜਿਹੜੇ ਵੀ ਪੜ੍ਹੇ ਲਿਖੇ ਸੀ ਉਹ ਫੇਰ ਵੀ ਆਪਣਾ ਕਿੱਤਾ ਸਿੱਖਦੇ ਹੁੰਦੇ ਸੀ ਵਾਹੀ ਬੀਜੀ ਦਾ। ਤਾਂ ਅੱਜ ਦੀ ਜਿਹੜੀ ਜਵਾਨੀ ਹੈ, ਇਹਨਾਂ ਦਾ ਸ਼ੌਂਕ ਕੀ ਹੈ? ਜਾਣੀ ਕਿ ਦੇਸ਼ ਦੇ ਵਿੱਚ ਉਹ ਸ਼ੌਂਕ ਨਹੀਂ ਜਿਹੜਾ ਮਤਲਬ ਵੀ ਆਪਣੇ ਆਪ ਨੂੰ ਪੈਰਾਂ ਉੱਤੇ ਖੜਾ ਕਰਨ ਵਾਲਾ ਸ਼ੌਂਕ ਨਹੀਂ। ਜਾਣੀ ਕਿ ਹਰ ਧਰਨਾ ਸਰਕਾਰਾਂ ਅੱਗੇ, ਜਾਣੀ ਕਿ ਆਪਣੇ ਆਪ ਦੇ ਅੰਦਰ ਕੋਈ ਸ਼ੌਂਕ ਨਹੀਂ ਵੀ ਅਸੀਂ ਸਰਕਾਰਾਂ ਦਾ ਬੋਝ ਨਹੀਂ ਬਣਨਾ। ਜਾਣੀ ਕਿ ਜਿਹਦੇ ਕੋਲੇ ਪੈਲੀ ਜਾਇਦਾਦ ਆ, ਉਹ ਵੀ ਕਹਿੰਦਾ ਮੈਨੂੰ ਨੌਕਰੀ ਚਾਹੀਦੀ ਹੈ। ਇਹ ਨਹੀਂ ਸੋਚਦਾ ਵੀ ਮੇਰੇ ਕੋਲੇ ਵੀਹ ਪੱਚੀ ਕਿੱਲੇ ਜ਼ਮੀਨ ਹੈ, ਮੈਂ ਆਪਦਾ ਘਰ ਦਾ ਕਿੱਤਾ ਸਿੱਖ ਲਾਂ, ਵਾਹੀ ਬੀਜੀ ਸਿੱਖ ਲਾਂ, ਕੋਈ ਸਬਜ਼ੀ ਲਾਉਣੀ ਸਿੱਖ ਲਾਂ ਜਾਂ ਜ਼ਮੀਨ ਦੀ ਕੋਈ ਵਾਹੀ ਬੀਜੀ ਸਿੱਖ ਲਾਂ। ਪੜ੍ਹ ਗਿਆ ਜਾਂ ਤਾਂ ਚਲੋ ਬਾਹਰ ਜੀ, ਜਾਂ ਮਤਲਬ ਵੀ ਸਰਕਾਰਾਂ ਦਿਓ ਸਾਨੂੰ ਨੌਕਰੀਆਂ ਜੀ। ਪਹਿਲਾਂ ਵਾਲੇ ਬਜ਼ੁਰਗਾਂ ਦੇ ਜਿਹੜੇ ਸ਼ੌਂਕ ਹੁੰਦੇ ਸੀ, ਪਹਿਲਾਂ ਵਾਲੇ ਬੱਚਿਆਂ ਦੇ ਜਿਹੜੇ ਸ਼ੌਂਕ ਹੁੰਦੇ ਸੀ, ਉਹ ਘਰ ਦਾ ਕਿੱਤਾ ਸਿੱਖਣ ਦੇ ਸ਼ੌਂਕ ਹੁੰਦੇ ਸੀ, ਤਾਂ ਉਹ ਸੁਖੀ ਸੀਗੇ। ਤੇ ਅੱਜ ਦੇ ਜਿਹੜੇ ਸ਼ੌਂਕ ਆ, ਜਿਵੇਂ ਚੰਗੇ ਬੂਟ ਚਾਹੀਦੇ ਆ, ਚੰਗਾ ਮੋਟਰਸਾਈਕਲ ਚਾਹੀਦਾ ਹੈ, ਚੰਗੇ ਮਤਲਬ ਵੀ ਲੀੜੇ ਕੱਪੜੇ, ਜਾਣੀ ਕਿ ਵੱਡਾ ਬੁਲਟ ਮੋਟਰਸਾਈਕਲ, ਫਿਰ ਉਹਦੇ ਵਿੱਚ ਤੇਲ ਵੀ ਚਾਹੀਦਾ ਹੈ। ਜਾਣੀ ਕਿ ਮਾਪਿਆਂ ਨੂੰ ਬਰਬਾਦੀ ਵਾਲੇ ਪਾਸੇ ਤੋਰਤਾ ਅੱਜ ਦੀ ਨੌਜਵਾਨੀ ਨੇ। ਤੇ ਉਹ ਨੌਜਵਾਨਾਂ ਦੇ ਵਿੱਚ ਸੀਗਾ ਵੀ ਹੁਨਰ ਸਿੱਖਣੇ, ਕਿੱਤਾ ਸਿੱਖਣਾ, ਉਹਨਾਂ ਤੇ ਅੱਜ ਦੇ ਵਿੱਚ ਆਹ ਫਰਕ ਹੈ ਜੀ।
ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਨੌਜਵਾਨਾਂ ਨੂੰ ਵੀ ਉਹਨਾਂ ਨੌਜਵਾਨਾਂ ਦੇ ਸ਼ੌਂਕ ਕੀ ਸੀ ਤੇ ਇਹਨਾਂ ਦੇ ਸ਼ੌਂਕ ਕੀ ਹੈ। ਅੱਜ ਦੇ ਸ਼ੌਂਕ ਇਨਸਾਨ ਨੂੰ ਪੱਟੇ ਜਾਂਦੇ ਆ, ਘਰ ਪੱਟ ਦਿੰਦੇ ਆ, ਜਾਣੀ ਕਿ ਨੌਜਵਾਨਾਂ ਦੇ ਸ਼ੌਂਕ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।